ਹਾਂਜੀ, ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਤੁਸੀਂ ਦੇਖਦੇ ਹੋ, ਲਾਈਕ, ਕਮੈਂਟ, ਸ਼ੇਅਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਏ ਹੋਏ ਹਾਂ ਜੀ ਅਸੀਂ ਪਿੰਡ, ਤੇ ਸਾਡੀਆਂ ਮਾਵਾਂ ਦੋਨੇ ਸਾਨੂੰ ਅੱਜ ਮਿਲੀਆਂ ਨੇ। ਦੋਨੇ ਭੈਣਾਂ ਨੇ ਇੱਕ ਘਰ 'ਚ ਵਿਆਹੀਆਂ ਹੋਈਆਂ ਨੇ। ਤੇ ਆਹ ਬੇਬੇ ਨੂੰ ਤਾਂ ਘੱਟ ਦਿਖਦਾ ਵਿਚਾਰੇ ਨੂੰ, ਬਿਲਕੁਲ ਇੱਧਰ ਦਿਖਦਾ ਹੀ ਨਹੀਂ ਹੈਗਾ। ਇਹਨੂੰ ਬਹੁਤ ਡਾਕਟਰਾਂ ਕੋਲ ਲੈ ਕੇ ਗਏ ਆ, ਬਹੁਤ ਇਲਾਜ ਕਰਵਾਇਆ ਇਹਦਾ, ਤੇ ਇਹਦਾ ਆਪਰੇਸ਼ਨ ਵੀ ਅੰਦਰ ਕਰਨ ਲੈ ਗਏ ਸੀਗੇ, ਇਹਦਾ ਆਪਰੇਸ਼ਨ ਨਹੀਂ ਹੋਇਆ, ਪਰ ਇੱਕ ਅੱਖ ਦਾ ਹੋਇਆ ਸੀ, ਉਹਦੀ ਨਿਗਾਹ ਇਹਦੀ ਬਣੀ ਨਹੀਂ ਸੀ। ਤੇ ਆਹ ਬੇਬੇ ਜੀ ਨੇ ਇਹਨਾਂ ਦੇ ਵੱਡੇ ਭੈਣ, ਤੇ ਇਹੀ ਇਹਨਾਂ ਦਾ ਸਾਕ ਲੈ ਕੇ ਆਏ ਸੀ। ਇੱਕ ਘਰ 'ਚ ਇਹ ਦੋਨੇ ਭੈਣਾਂ ਵਿਆਹੀਆਂ ਹੋਈਆਂ ਨੇ ਤੇ ਇਹਨਾਂ ਦਾ ਬਹੁਤ ਪਿਆਰ ਹੈ। ਤੇ ਬਹੁਤ ਵਧੀਆ ਗੱਲ ਹੈ ਕਿ ਪਹਿਲਾਂ ਵਾਲੀਆਂ ਭੈਣਾਂ ਬਹੁਤ ਮਹਾਨ ਹੁੰਦੀਆਂ ਸੀ, ਬਹੁਤ ਵਧੀਆ ਹੁੰਦੀਆਂ ਸੀ, ਆਪਣੇ ਪਰਿਵਾਰਾਂ ਨੂੰ ਚਲਾਉਂਦੀਆਂ ਸੀ ਤੇ ਰਲ ਮਿਲ ਕੇ ਆਪਣੇ ਘਰ ਨੂੰ, ਆਪਣੇ ਬੱਚਿਆਂ ਨੂੰ ਪਾਲਦੀਆਂ ਸੀਗੀਆਂ ਤੇ ਨਾਲੇ ਘ- ਖੇਤਾਂ ਦੇ ਕੰਮ ਕਰਦੀਆਂ ਸੀ। ਅੱਜ ਆਪਾਂ ਨੂੰ ਇਹ ਗੱਲਬਾਤ ਦੱਸਣਗੀਆਂ ਸਾਰੀ, ਆਪਾਂ ਇਹਨਾਂ ਤੋਂ ਗੱਲਬਾਤ ਪੁੱਛਦੇ ਹਾਂ ਤੇ ਕਿੱਦਾਂ ਮਤਲਬ ਉਸ ਟਾਈਮ ਗੁਜ਼ਾਰਾ ਕਰਦੀਆਂ ਸੀ ਤੇ ਕਿੱਦਾਂ ਕੰਮ ਕਾਰ ਕਰਦੀਆਂ ਸੀ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਬੇਬੇ, ਤੁਸੀਂ ਜਦੋਂ ਪਹਿਲਾਂ ਨਾ ਜਿਵੇਂ ਰੋਟੀ ਬਣਾ ਕੇ ਦੇਖੋ, ਹੁਣ ਤਾਂ ਅਗਲਾ ਅਹ, ਉਹਦੇ ਵਿੱਚ ਰੱਖ ਲੈਂਦੇ ਨੇ, ਡੱਬੇ ਡੁੱਬੇ ਹੁੰਦੇ ਨੇ ਹਨਾ, ਵੀ ਪਹਿਲਾਂ ਜ਼ਮਾਨੇ ਦੇ ਵਿੱਚ ਆਹ ਡੱਬੇ ਵਗੈਰਾ ਹੁੰਦੇ ਸੀ ਰੋਟੀਆਂ ਵਾਲੇ ਇਹੋ ਜਿਹੇ?
ਹੂੰ। ਨਾ ਪੁੱਤ, ਕੋਈ ਨਹੀਂ ਸੀ ਜਾਣਦਾ। ਤਾਂ ਉਹਨੇ ਤੂਤ ਦੀਆਂ ਸਟੀਆਂ ਦੀਆਂ ਟੋਕਰੀਆਂ ਹੁੰਦੀਆਂ, ਸਾਬੇ ਸਾਬੇ ਹੁੰਦੇ ਤੇ ਉਹ ਸਾਬਿਆਂ ਦੇ ਵਿੱਚ ਭਰ ਕੇ ਹਾਲੇ ਬਣਾ ਬਣਾਏ ਹੁੰਦੇ, ਆਲੇ ਨਿੱਕੇ ਨਿੱਕੇ ਰੱਖਣ ਵਾਲੇ, ਉਹਦੇ ਵਿੱਚ ਹੀ ਘਿਓ ਹੁੰਦਾ ਸੀ, ਉਹਦੇ ਵਿੱਚ ਹੀ ਸਾਬਾ ਧਰਦੀਆਂ ਸੀ। ਉੱਥੇ ਵੇਟ ਕੇ ਪ- ਪੌਣਾ ਚ ਰੋਟੀ ਧਰਦੀਆਂ ਬੁੜੀਆਂ।
ਹੂੰ।
ਐਡੇ ਐਡੇ ਆਹ ਹਾਲੇ ਪਾ ਆਲੇ ਪਾਏ ਹੁੰਦੇ ਤੇ ਆਲੇ।
ਅੱਛਾ, ਆਪ ਪਾ ਲੈਂਦੀਆਂ ਸੀ ਮਿੱਟੀ ਦੇ ਨਾ?
ਆਪੇ ਮਿੱਟੀ ਦੇ ਪਾਏ ਹੋਏ ਤੇ ਆਲੇ। ਇੱਕ ਤਾਂ ਦੋ ਕਰ ਲੈਣੀ ਤੇ ਕਦੇ ਤਿੰਨ ਤੇ ਇੱਕ ਇੱਕ ਵੱਡਾ ਅੱਧਾ ਅੱਧੀ ਹੋ ਜਾਂਦਾ ਸੀ ਉਹ, ਅੱਧਾ ਇੱਧਰੋਂ ਅੱਧਾ ਇੱਧਰੋਂ, ਦੋ ਵੰਡ ਲੈਂਦੀਆਂ ਸੀ ਬੁੜੀਆਂ।
ਹੂੰ। ਹੂੰ।
ਉਹਦੇ ਸਾਰੀ ਚੀਜ਼ ਧਰ ਲੈਂਦੀਆਂ ਸੀ, ਖਾਣੇ ਵਾਲੀ ਖਾਣੇ ਵਾਲੀ।
ਮਤ ਹਾਂ, ਵੀ ਤੁਹਾਡੀ ਜ਼ਿੰਮੇਵਾਰੀ ਸੀ ਮਤਲਬ ਕਿ ਤੁਸੀਂ ਕਿਵੇਂ ਸੰਭਾਲਣਾ ਸਾਰਾ ਸਮਾਨ।
ਹਾਂ, ਜ਼ਿੰਮੇਵਾਰੀ ਚ ਵੀ ਕੁੱਤੇ ਕੁੱਤੇ ਬਿੱਲੇ ਤੋਂ ਵੀ ਆਈ ਬਚਾ ਕੇ ਰੱਖਣਾ ਸਭ ਕੁਛ, ਵੀ ਅੰਦਰ ਹੀ ਰੱਖਣੀ ਸਭ ਕੁਛ ਵੇਟ ਸੰਭਾਲ।
ਹੂੰ, ਛਿੱਕੂਆਂ 'ਚ ਪਾ ਕੇ ਫਿਰ ਉੱਪਰ ਟੰਗਦੇ ਸੀ?
ਨਾ ਉੱਪਰ ਨਹੀਂ ਤਾਂ ਆਲਿਆਂ ਚ ਧਰ ਦਿੰਦੇ, ਸੱਟਾ ਆਲੇ ਪਾਏ ਹੋਏ ਤੇ। ਜਿਵੇਂ ਸਿੱਕੀਆਂ ਚ ਉਹਨਾਂ ਦਾ ਅਸੀਂ ਨੀ ਕਦੇ ਟੰਗੇ।
ਅੱਛਾ, ਕਈ ਲੋਕ ਛਿੱਕੂਆਂ 'ਚ ਵੀ ਟੰਗ ਦਿੰਦੇ ਸੀ ਉੱਪਰ ਹਨਾ। ਅੱਛਾ।
ਸਾਡੀ ਤਾਂ ਮਾਂ ਦੇ ਆਪ ਨਿੱਕੇ ਨਿੱਕੇ ਆਲੇ ਪਾਏ ਹੋਏ, ਛੋਟੇ ਛੋਟੇ, ਛੋਟੀਆਂ ਛੋਟੀਆਂ ਟਾਕੀਆਂ ਲੱਗਦੀਆਂ ਸੀ ਉਹਨਾਂ ਨੂੰ, ਤਖਤਿਆਂ ਨੂੰ, ਆਲਿਆਂ ਨੂੰ।
ਹੂੰ ਹੂੰ।
ਕੋਠੀਆਂ ਬਣਾ ਲੈਂਦੀਆਂ ਸੀ ਬੁੜੀਆਂ।
ਹਾਂ ਹਾਂ।
ਇੱਕ ਕੋਠੀ ਪਾ ਕੇ ਦੋ ਕੋਠੀ ਉੱਤੇ ਦੋ ਕੋਠੀਆਂ ਹੋ ਜਾਂਦੀਆਂ ਸੀ।
ਤੇ ਤੁਸੀਂ ਫਿਰ ਮਿੱਟੀ ਗਾਰੇ ਦਾ ਕੰਮ ਬਹੁਤ ਕਰਦੇ ਸੀ ਨਾ?
ਮਿੱਟੀ ਗਾਰੇ ਦਾ ਕੰਮ ਕਰਿਆ ਸੀ ਸਾਡਾ ਤਾਂ ਹੱਥਾਂ ਨੂੰ।
ਤੇ ਤੁਹਾਡੇ ਫਿਰ ਜਿਹੜੇ ਬੀਬੀ ਜਿਵੇਂ ਭੜੋਲੇ ਹੁੰਦੇ ਨੇ ਪਹਿਲਾਂ ਬਣਾਇਆ ਕਰਦੇ ਹਨਾ, ਆਟੇ ਵਾਲਾ ਤੇ ਉਹਦੇ ਵਾਲਾ ਆਪਣਾ ਇੱਕ ਗੁੜ ਵਾਲਾ, ਏਦਾਂ ਤੁਸੀਂ ਬਣਾਏ ਸੀ ਫਿਰ?
ਹਾਂ। ਮੈਂ ਤਾਂ ਗੋਲ ਬਣਾ ਕੇ ਚੌਰਸ ਬਣਾਉਂਦੀ ਹੁੰਦੀ ਤੇ ਗੋਲ, ਉਹ ਆਟੇ ਵਾਲੇ ਤੇ ਸ਼ੱਕਰ ਵਾਲੇ, ਗੁੜਾਂ ਵਾਲੇ ਭੜੋਲੇ ਆਏ ਏਡੇ ਏਡੇ ਭੜੋਲੇ ਹੁੰਦੇ ਤੇ।
ਹੁਣ ਵੀ ਪਏ ਨੇ ਤੁਹਾਡੇ ਤਾਂ ਨਾ?
ਹਾਂ ਹਾਂ, ਜੀ ਮੇਰੇ ਤਾਂ ਭਾਈ ਉਹ ਢਾਹ ਤੇ ਨੇ, ਲੱਕੀ ਨੇ ਢਾਹ ਤੇ ਪਏ ਤੇ ਮੇਰੇ।
ਹੈ ਨੀ ਹੁਣ?
ਨਾ, ਹੁਣ ਨਹੀਂ ਹੈਗਾ।
ਜਿਹੜੇ ਉਰੇ ਪਏ ਸੀ?
ਪਏ ਤਾਂ ਹੈਗੇ ਤੇ ਉਹ ਵੀ ਆਟੇ ਵਾਲਾ ਅੱਡ ਸੀ।
ਓਹੋ, ਮੈਂ ਮੈਂ ਬਣਾ ਲੈਂਦੀ ਵੀਡੀਓ ਉਹਨਾਂ ਦੀ।
ਹੂੰ, ਨਾ ਮੈਂ ਹੈ ਨਹੀਂ, ਉਹ ਤਾਂ ਫਟ ਕੇ ਦਾ ਭੰਤੇ ਇਹਨਾਂ ਨੇ।
ਅੱਛਾ, ਉਹ ਬਹੁਤ ਸੋਹਣੇ ਬਣੇ ਹੋਏ ਤੁਹਾਡੇ, ਮੈਂ ਦੇਖੇ ਆ ਉੱਥੇ ਫੁੱਲ ਬੂਟੇ ਜਿਹੇ ਬਣੇ ਹੋਏ ਸੀ।
ਹੂੰ। ਉਹ ਮੇਰੇ ਦੋ ਬਣੇ ਹੋਏ ਤੇ, ਦੋ ਤੇ ਦੋ ਪੀਪੇ ਬਣੇ ਹੋਏ ਤੇ, ਇੱਕ ਤਾਂ ਮੱਕੀ ਦੇ ਆਟੇ ਵਾਲਾ ਸੀ, ਇੱਕ ਦੂਆ ਬਣਿਆ ਹੋਇਆ ਸੀ।
ਹਾਂ, ਮੈਂ ਦੇਖਿਆ ਹੈ।
ਦੋਏ ਮੇਰੇ ਤੇ।
ਦੋਏ ਤੇਰੇ ਬਣੇ ਹੋਏ ਤੇ।
ਉਹ ਗੁੜ ਵਾਲਾ ਸੀ ਇੱਕ।
ਤੁਸੀਂ ਵੀ ਬਣਾਉਣ ਜਾਣਦੇ ਸੀ ਬੇਬੇ?
ਇਹ ਵੀ ਜਾਣਦੀ ਸੀ ਬਣਾ ਲੈਣੀ, ਇਹ ਵੀ ਬਣਾ ਲੈਂਦੀ ਸੀ।
ਤੁਸੀਂ ਵੀ ਜਾਣਦੇ ਸੀ ਬਣਾਉਣ?
ਲਾਹੌਰ ਗੁੜ ਵਾਲਾ ਸੀ ਇੱਕ, ਇੱਕ ਸ਼ੱਕਰ ਦਾ ਆ ਬਰਾਂਡੇ 'ਚ ਰੱਖੇ ਹੁੰਦੇ।
ਅੱਛਾ, ਆਪ ਬਣਾਇਆ ਕਰਦੇ ਤੁਸੀਂ ਵੀ?
ਜੇ ਮਿੱਟੀ ਹੁੰਦੀ ਮੇਰੇ ਵਰਗੀ ਤਾਂ ਹੁਣ ਵੀ ਬਣਾ ਕੇ ਰੱਖ ਦਿੰਦੀ ਮਿੱਟੀ ਵਰਗੀ, ਮਿੱਟੀ ਦੇ ਤਾਂ ਇਹੋ ਜਿਹੇ ਬਣਾ ਕੇ ਛੋਟੇ ਛੋਟੇ ਖੇਲ।
ਹੋਰ ਆਪ ਮਿੱਟੀ ਵਧੀਆ ਸੀ ਉਹ।
ਤੇ ਚੁੱਲ੍ਹੇ ਹਾਰੇ ਵੀ ਤੁਸੀਂ ਦੇਖ ਕਿੰਨੇ ਸੋਹਣੇ ਬਣਾਉਂਦੇ ਆ ਹਨਾ।
ਨਹੀਂ, ਮੇਰੇ ਤਾਂ ਮਿੱਟੀ ਵੀ ਹੈ ਤੇ ਜਿਹੜੇ ਗੋਲ ਪਾਈਆਂ ਹੋਈਆਂ ਜਾਂ ਹਾਰੀਆਂ ਸੁਰਸਣੇ ਉਹਦੇ ਉੱਤੇ
ਆਹ ਦੇਖ ਚੁੱਲ੍ਹਾ, ਆਹ ਹਾਰੀ ਪਈ ਦੇਖੋ ਉੱਧਰ ਪਈ, ਉਹ ਪਈ ਹੈ। ਹਾਂ, ਚੁੱਲ੍ਹੇ ਹਾਰੇ।
ਬਲੌਰ ਜੇ ਥੱਲੇ ਥੱਲੇ ਲਮਕਦੇ ਹੁੰਦੇ, ਨਿੱਕੇ ਨਿੱਕੇ ਲਮਕਦੇ ਹੁੰਦੇ।
ਹੁਣ ਤਾਂ ਇਹ ਮਤਲਬ ਸ਼ਿੰਗਾਰ ਜਿਹਾ ਬਣ ਕੇ ਰਹਿ ਗਈ ਇੱਕ ਘਰ ਦਾ ਹਨਾ, ਹੁਣ ਅਗਲਾ ਘੱਟ ਹੀ ਉਹ ਵਰਤਦਾ ਇਹਨਾਂ ਨੂੰ।
ਹੁਣ ਨੀ ਕਰਦਾ ਕੋਈ, ਹੁਣ ਤਾਂ ਮਿੱਟੀ ਮਿੱਟੀ ਨਹੀਂ ਹੈਗੀ।
ਹਾਂ ਹਾਂ,
ਮਿੱਟੀਆਂ ਗਈਆਂ, ਮਿੱਟੀਆਂ ਤਾਂ ਅੱਗੇ ਮਿੱਟੀਆਂ ਤੀਆਂ ਪਏ ਨੇ, ਮਿੱਟੀ ਬਣਾਉਂਦੇ ਸੀ ਸਭ ਕੁਛ।
ਹੁਣ ਨਾ ਮਿੱਟੀ ਹੋਈ ਆ, ਨਾ ਕੋਈ ਚੁੱਲ੍ਹੇ 'ਚ ਅੱਗ ਪਾਉਂਦੀ ਆ।
ਮੇਰੇ ਸੰਤਾਂ ਮੇਰੇ ਮਿੱਟੀ ਦੇ ਭਾਂਡਿਆਂ ਨੂੰ ਤਾਂ ਸਾਰਾ ਦੇਖਦੀਆਂ ਸੀ।
ਇੱਕ ਉਹ ਬਣਦੇ ਸੀ ਵੀ ਓਟੇ ਹਨਾ।
ਉਹਦੇ ਵੀ ਉਹਦੇ ਵਿੱਚ ਮੋ ਘੁੱਗੀਆਂ ਪਾਉਂਦੀਆਂ ਤੀਆਂ, ਸ਼ੇਰ ਪਾਤਾ, ਕੋਈ ਜਾਨਵਰ ਪਾਤਾ, ਕੋਈ ਬੰਦਾ ਬਣਾਤਾ ਉਹਦੇ ਵਿੱਚ, ਵਿੱਚ ਮੋਰੀਆਂ ਜਿਹੀਆਂ ਕਰ ਕਰ ਐ ਮਰਾਦਾਂ ਮਰਾਦਾਂ ਜੋੜ ਦਿੰਦੇ, ਐ ਮਰਾਦ ਜੁੜ ਜਾਂਦੀ ਸੀ।
ਹਾਂ, ਵਿੱਚ ਬਣਾਈ ਜਾਂਦੀਆਂ ਉਹਦੇ ਹਨਾ। ਹਾਂ, ਗੋਲੀਆਂ ਜਿਹੀਆਂ ਲਟਕਾ ਦਿੰਦੀਆਂ ਵਿੱਚ ਹਨਾ।
ਐ ਵਿੱਚ ਲੋ ਗੋਲੀਆਂ ਲਮਕਾ ਦੀ, ਗੋਲੀ ਵੱਟ ਕੇ ਵਿੱਚ ਧਾਗੇ ਦੇ ਉਹ ਲਮਕਾ ਦਿੰਦੀ ਸੀ। ਬਲੌਰ ਜਿਹੀ ਨੂੰ ਬਲੌਰ ਕਹਿੰਦੀਆਂ ਨੇ, ਕੋਈ ਬਲੌਰ ਲਮਕਦੇ ਨੇ।
ਹਾਂ ਹਾਂ
ਰੱਖਦੇ ਤੇ ਇੱਥੇ ਹਾਰਾ ਬਣਾਇਆ ਸੀ ਮੈਂ ਐ ਡਾਟ ਲਾ ਕੇ, ਐ ਡਾਟਾ ਭੇੜ ਕੇ,
ਹੂੰ।
ਹਾਂ।
ਫਿਰ ਉਹ ਵਿਚਾਲੇ ਉਹਨਾਂ ਦੇ ਲਾਏ ਤੇ ਉਹ ਬਲਾਉ ਦੇ ਲੰਪਦੇ ਤੇ ਧਾਗਾ ਪਾ ਕੇ
ਅੱਛਾ,
ਥੱਲੇ ਮਿੱਟੀ ਲਾਉਂਦੇ ਨੇ।
ਉਹ ਮੇਰੇ ਚ ਹੀ ਦੇਖੇ ਭਗਵੰਤ ਬੁੜੇ ਨੇ ਚੱਲ ਆ ਕੇ ਬਹਿ ਗਿਆ ਤੇ ਚਾਚਾ ਜੀ ਜਦ ਉਧਰਲੇ ਘਰੇ ਤੇ ਜਦ ਆਪਾਂ ਇੱਕ ਤਾਂ ਬਣਾਇਆ ਤੇ ਜੜੋਤੇ ਮੈਂ ਬਣਾਇਆ ਸੀ, ਇੱਕ ਮੈਂ ਕੋਈ ਮੇਚ ਬਣਾਇਆ ਸੀ, ਉਹਦੇ ਮੈਂ ਲਾਏ ਬਲੌਰ।
ਲਾਟੂ। ਹਾਂ, ਆਹੋ, ਮੇਚ ਬਣਾਇਆ ਸੀ।
ਭਾਈ ਕੁਦਰਤੀ ਆ ਕੇ ਚਾਚਾ ਜੀ ਉਹਦੇ ਉੱਤੇ ਬਹਿ ਗਿਆ।
ਬਲੌਰ ਹੂੰ
ਮੇਰੀ ਜਾਨ ਤਾਂ ਉਹ ਚਾਚੇ ਜੀ ਦੇ ਉਹ ਜੋ ਮੇਰੀ ਮੇਰੀ ਮਿੱਟੀ ਦੇ ਭਾਂਡਿਆਂ 'ਚ ਉਹ ਆ ਕੇ ਉੱਤੇ ਆਪਦਾ ਸਮਝ ਤੇ ਉਹਦਾ ਨਰੋਹ ਤੇ ਮੈਂ ਕਿਹਾ ਮੈਂ ਲੈ ਭਾਂਡੇ ਧਮਾਕਾ ਫੁੱਟ ਜੂਗਾ।
ਭਾਰੀ ਸੀ।
ਮੈਂ ਕਿਹਾ ਜੀ ਲੱਤਾਂ ਟੁੱਟ ਜਾਣਗੀਆਂ। ਇੰਨੀ ਸਜਾਵਟ ਸੀ ਉਹਦੀ ਬਹੁਤ ਜ਼ਿਆਦਾ ਸੀ, ਜਿਹੜੀ ਕੋਈ ਆਉਂਦੀ ਸੀ ਦੇਖਦੀ ਸੀ, ਜਿਹੜੀ ਕੋਈ ਆਉਂਦੀ ਸੀ ਦੇਖਦੀ।
ਕੀ ਬਣਾਇਆ ਸੀ
ਬਲੌਰ ਜੇ ਲਵਾਏ ਤਾਂ ਇੱਕ ਤਾਂ ਮੈਂ ਪਾਇਆ ਸੀ ਮੇਚ ਛੋਟਾ ਜਿਹਾ, ਦੋ ਪਾਈਆਂ ਤੇ ਪੀਪੀਆਂ ਛੋਟੀਆਂ।
ਪਹਿਲਾਂ? ਮੇਜ਼ ਵੀ ਬਣਾਇਆ ਕਰਦੇ ਆ ਮਿੱਟੀ ਦੇ।
ਹਾਂ, ਮੇਚ ਬਣਾ ਬਣਾਏ ਹੋਏ ਤੇ ਮੇਰੇ ਮੇਚ ਆ ਪੁੱਛ ਤਾਂ ਕੋਲੇ ਹੈ।
ਮੈਂ ਦੇਖ ਲਾ ਕਿੰਨੀਆਂ ਰਕਾਨਾਂ ਸੀਗੀਆਂ।
ਹੂੰ।
ਸੱਚੀ ਗੱਲ ਹੈ ਵੀ ਤੁਹਾਡੇ ਤਾਂ।
ਇੰਨੇ ਮੇਚ ਪਾਏ ਹੋਏ ਤੇ ਜਿਵੇਂ ਮੈਂ ਬਣਾਏ ਹੋਏ ਤੇ ਫੇਰ ਕੇਰਾ ਮੈਂ ਇੱਥੇ ਪਾਏ। ਫੇਰ ਜੇ ਬੇਬੇ ਮੇਰੀ ਜੇ ਕਹੇ ਲੈ ਭਾਈ ਕੋਈ ਨਾ ਕੋਈ ਬਲੌਰਾ ਹੀ ਪਾ ਲਓ ਪੀਪੀਆਂ, ਕੋਈ ਆਲੀ ਮੂੰਹ ਕਰਕੇ ਖਲਾ,
ਨਾ ਕਹਿੰਦੀ ਕੋਈ ਬਲੌਰ ਲਾ ਕੇ ਬਹਿ ਜਾਓ, ਕੋਈ ਬਿਨਾਂ ਬਲੌਰਾਂ ਤੋਂ ਬਹਿ ਜਾਓ।
ਕੋਈ ਬਿਨਾਂ ਬਲੌਰਾਂ ਤੋਂ ਬਹਿ ਜਾਓ।
ਆਏ ਕਹਿੰਦੀ ਸੀ।
ਗੁੱਡੀ ਦੀ ਬੀਬੀ ਨੂੰ ਕੋਠੇ ਵੀ
ਤੇ ਕੋਠੇ ਵੀ ਲਿਪਿਆ ਕਰਦੀਆਂ ਉਦੋਂ ਨਾ,
ਕੋਠੇ ਬਨੇਰੇ ਵੀ ਮਿੱਟੀ ਨਾਲ ਫੇਰਨੇ।
ਬਨੇਰੇ ਸਾਰੇ ਲੇਪਦੀਆਂ, ਪੀਲੀ ਮਿੱਟੀ ਲਾਉਂਦੀਆਂ ਉੱਤੇ, ਐ ਚਮਕਦੇ ਹੁੰਦੇ ਕੋਠੇ, ਜਾਂ ਬੁੜੀਆਂ ਕੋਠੇ ਤੇ ਬਹਿੰਦੀਆਂ।
ਕੱਚੀਆਂ ਕੰਧਾਂ ਹੁੰਦੀਆਂ ਨੇ, ਉਹ ਵੀ ਲਿਪਦੇ ਨਾ।
ਹੂੰ, ਕੱਚੀਆਂ ਕੰਧਾਂ ਹੁੰਦੀਆਂ ਸੀ।
ਹਾਂ, ਗਲਿਆਂ 'ਚ ਹੋਣਾ ਹੋਣਾ ਨਾ।
ਆ ਸਾਡੇ ਆ ਕੱਚੇ ਘਰ ਤੇ ਪਹਿਲਾਂ ਤਾਂ ਇੱਥੇ ਫੇਰੀ
ਇੱਥੋਂ ਤੇ ਲਾ ਕੇ, ਗੱਲ ਸੁਣ ਮੇਰੀ, ਇੱਥੋਂ ਤੇ ਲਾ ਕੇ ਨਾ, ਇੱਥੋਂ ਤੇ ਲਾ ਕੇ ਧੁਰੋਂ ਜਗਤਾਰ ਥਾਈਂ ਕੱਚੀ ਕੋਠੜੀ ਸੀ, ਕੱਚਾ ਕੋਟ ਇੱਕ ਇੱਧਰ ਸੀ, ਇੱਥੋਂ ਇੱਥੋਂ ਕੱਚਾ ਕੋਠੜਾ।
ਕੰਧ ਸੀ ਕੱਚੀ,
ਅੱਛਾ, ਕੱਚੇ ਓਟ ਓਟ ਹੁੰਦੇ ਸੀ ਉਦੋਂ।
ਉੱਚੇ ਉੱਚੀਆਂ ਕੰਧਾਂ ਕੱਚੀਆਂ ਹੁੰਦੀਆਂ ਸੀ ਜਿਹੜੀਆਂ ਅਸੀਂ ਲਿਪਣੀਆਂ ਦੋਹਾਂ ਭੈਣਾਂ ਨੇ ਕਹਾਣੀਆਂ ਕਰ ਕਰ ਇਹਨਾਂ ਨੇ ਅਰਮਾਏ
ਅੱਛਾ,
ਮਿੱਟੀ ਢੋਣੀ, ਢੋ ਕੇ ਫਿਰ ਮਿੱਟਣੀ।
ਅੱਸੂ ਚ ਲੱਗ ਜਾਂਦੀਆਂ ਤੀਆਂ ਕਰਨ।
ਲੈ ਦੱਸ, ਮੈਨੂੰ ਤਾਂ ਇਹ ਗੱਲਾਂ ਦਾ ਪਤਾ ਹੀ ਨਹੀਂ ਸੀ ਵੀ ਤੁਸੀਂ ਇੰਨੀਆਂ ਮਤਲਬ ਕਿ ਆਹ ਕੰਮ ਕੀਤੇ ਹੋਏ ਨੇ।
ਨਾ ਵੀ ਸਾਡੇ ਜਿਹਨਾਂ ਦਾ ਕੰਮ ਹੀ ਨਹੀਂ ਕਿਸੇ ਨੇ ਕਰਨਾ, ਸਾਡਾ ਵੀ ਭਾਵੇਂ ਪਿੰਡ ਚ ਪੁੱਛ ਲੈ, ਸਾਡੇ ਤੇ ਸਾਰਾ ਇੰਨੀ ਸਰਾਬਤ ਹੁੰਦੀ ਹੈ ਮੇਰੇ ਕੰਮਾਂ ਦੀ ਤਾਂ ਜੋ ਜ਼ਿਆਦੇ।
ਹਾਂ,
ਵੀ ਬਈ ਮੈਂ ਇੰਨਾ ਕੰਮ ਕਰਦੀ ਹੁੰਦੀ ਹਾਂ, ਚਿੱਟੇ ਇਹਨਾਂ ਦੇ ਪੌਣੇ ਹੁੰਦੇ ਨੀ, ਆਏ ਆਉਂਦੇ ਤੇ ਚਮਕਦੇ, ਐਂ ਕਹਿੰਦੀਆਂ ਕਿ ਫਲਾਣੀ ਉਹ ਤੁਹਾਡੇ ਪੌਣੇ ਦੀ ਸਵੀਤ ਆਉਂਦੀ ਆ ਭੈਣੇ ਸਾਨੂੰ, ਤੁਹਾਡੇ ਪੌਣੇ ਨੀ ਸਾਤੋਂ ਨਿੰਦੇ ਜਾਂਦੇ, ਐਂ ਕਹਿੰਦੀਆਂ ਨੇ ਹੁਣ ਵੀ।
ਚਿੱਟੇ ਪਾਉਣੇ ਹਨਾ, ਕੁਕੜੀ ਦੇ ਅੰਡੇ ਵਰਗੇ ਹੁੰਦੇ ਤੁਹਾਡੇ, ਸਹੀ ਗੱਲ ਹੈ, ਰੋਟੀਆਂ ਵਾਲੇ ਐਂ ਲੱਗਦੇ ਆ ਸਫਾਈ।
ਹੂੰ ਹੂੰ ਹੱਥ 'ਚ ਹੁੰਦੇ ਕਹਿੰਦੇ ਤੁਹਾਡੇ, ਕਹਿੰਦੀ ਤੇਰੇ ਡੋਲੂ, ਕਹਿੰਦੀ ਤੂੰ ਆਏਂ ਜਾਂਦੀ ਹੁੰਦੀ ਹੱਥ 'ਚ, ਕਹਿੰਦੀ ਸਿਰ ਤੇ ਨੀ ਹੱਥ ਲਾਉਂਦੀ ਬਾਲਟੀ ਨੂੰ, ਸੱਚੀ ਨੀ ਲਾਉਂਦੀਆਂ ਜਾਂ ਸਾਡੀ ਜਾਨ ਤੇ।
ਹਮ, ਖੇਤ ਜਾਂਦੇ ਸੀ ਰੋਟੀ ਲੈ ਕੇ।
ਜਾਂ ਅਸੀਂ ਖੇਤ ਲੈ ਕੇ ਰੋਟੀ ਲੈ ਕੇ ਜਾਂਦੀ, ਇੱਕ ਹੱਥ 'ਚ ਡੋਲੂ ਹੁੰਦਾ, ਇੱਕ ਹੱਥ 'ਚ ਚਾਹ ਹੈ।
ਪਿੱਤਲ ਦੇ ਡੋਲੂ, ਪਿੱਤਲ ਦੀਆਂ ਬਾਲਟੀਆਂ।
ਪਿੱਤਲ ਦੇ ਡੋਲੂ ਚ ਐਂ ਚਮਕਦੇ, ਬਾਲਟੀ ਚਮਕਦੀ ਤੇਰੀ ਸ਼ੀਸ਼ੇ ਵਾਂਗ ਚਮਕਦੀ।
ਸਹੀ ਗੱਲ ਹੈ, ਸੋਨੇ ਵਾਂਗੂ ਹਨਾ।
ਤੁਹਾਡੇ ਤੁਹਾਡੇ ਭਾਵੇਂ ਪੌਣਿਆਂ ਦੀ ਸਿਫਤ ਨਹੀਂ ਕਹਿੰਦੀ ਮੈਂ ਤੋਤਾ ਤੋਂ ਹੁੰਦੇ ਆ।
ਹਮ।
ਬਾਹਰ ਤੇ ਤੁਹਾਡੇ ਚਮਕਦੀਆਂ।
ਹਾਂ, ਉਹ ਤਾਂ ਫਿਰ ਬੇਬੇ,
ਹਾਂ।
ਅਹ ਜਦੋਂ ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀਗੀਆਂ, ਤੁਸੀਂ ਸਕੂਲ ਜਾਂਦੇ ਹੁੰਦੇ ਸੀਗੇ?
ਨਾ ਵੀਰ, ਜਦ ਤਾਂ ਸਕੂਲ ਲੈਣ ਕੀ ਚੱਲਣ ਲੱਗੇ।
ਕਦੇ ਵੀ ਨਹੀਂ ਗਏ?
ਕਦੇ ਵੀ ਨਹੀਂ ਜਾਣਦੀ ਤੇ ਸਕੂਲਾਂ ਨੂੰ ਤਾਂ।
ਨਾ ਕਾਹਤੋਂ ਨਹੀਂ ਜਾਂਦੇ ਸੀਗੇ ਮਤਲਬ?
ਤਾਂ ਤਾਂ ਜਦ ਸਕੂਲ ਲੈਣ ਕੀ ਹੈ, ਗੁਰਦੁਆਰੇ ਜਾਂਦੀਆਂ ਹੁੰਦੀਆਂ ਕੁੜੀਆਂ।
ਤੁਸੀਂ ਜਾਂਦੇ ਸੀ ਗੁਰਦੁਆਰੇ ਪੜ੍ਹਨ?
ਗੁਰਦੁਆਰੇ ਮੈਂ ਨਹੀਂ ਗਈ ਸੀ, ਇਹ ਜਾਂਦੀ ਹੁੰਦੀ ਸੀ, ਇਹ ਵੀ ਜਾਂਦੀ ਹੁੰਦੀ ਸੀ। ਬਸ ਉੱਥੇ ਇਹ ਬਾਬੇ ਪੜ੍ਹਾਏ ਉਹਨੂੰ ਪੜ੍ਹਾਉਂਦੇ ਤੇ ਇਹਨੂੰ ਊੜਾ ਆੜਾ ਪੜ੍ਹਾਉਂਦੇ ਹੁੰਦੇ ਤੇ ਬਾਬੇ।
ਅੱਛਾ, ਆ ਬੇਬੇ ਜਾਂਦੀ ਹੁੰਦੀ ਸੀ। ਅੱਛਾ।
ਹੋਰ ਕੋਈ ਪੜ੍ਹਾਈ ਨਹੀਂ, ਮੈਂ ਤਾਂ ਗਈ ਨਹੀਂ ਕਦੇ।
ਅੱਛਾ, ਤੁਸੀਂ ਨਹੀਂ ਗਏ ਹੈਗੇ ਹੈਂ?
ਨਾ, ਮੈਂ ਨਹੀਂ ਗਈ ਬਸ।
ਕੋਈ ਪੜ੍ਹਾਈ ਨਹੀਂ ਕਰੀ ਹੈਗੀ?
ਨਾ, ਆਪਾਂ ਕੋਈ ਨਹੀਂ ਕਰੀ ਪੜ੍ਹਾਈ, ਆਪਾਂ ਤਾਂ ਅਨਪੜ੍ਹ ਹਾਂ।
ਬੇਬੇ, ਤੁਸੀਂ ਜਾਇਆ ਕਰਦੇ ਹੈ? ਤੁਸੀਂ ਜਾਂਦੇ ਹੁੰਦੇ ਸੀ?
ਮੈਂ ਤਾਂ ਜਾਂਦੀ ਸੀ ਕੁੜੀਆਂ ਨਾਲ।
ਤੁਸੀਂ ਫਿਰ ਕੀ ਉੱਥੇ ਉਹ ਕਰਦੇ ਸੀਗੇ, ਸਿੱਖਦੇ ਸੀਗੇ?
ਊੜਾ ਐੜਾ ਈੜੀ ਸੱਸਾ ਹਾਹਾ ਕੱਖਾ ਗੱਗਾ ਘੱਗਾ।
ਹੂੰ
ਵਾਹ,
ਇੱਕ ਨੇ ਪੜਾਉਂਦਾ ਸੀ ਬਾਬਾ।
ਹੂੰ ਉਹੀ ਲਿਖਦੇ ਹੁੰਦੇ।
ਲੈ ਬੇਬੇ ਦੌੜ ਵਾਲਾ ਵੀ ਆਉਂਦਾ।
ਹੈਂ ਹੈਂ।
ਹੋਰ ਫਿਰ ਤੁਸੀਂ ਕੱਤਿਆ ਕਰਦੀਆਂ ਬੇਬੇ ਹੈਂ, ਦਿਨ ਦੇ ਵਿੱਚ ਦੀ ਵੀ ਰਾਤ ਨੂੰ ਵੀ ਹੈਂ?
ਰਾਤ ਨੂੰ ਪਾਈਆ ਕੱਤਣੀਆਂ ਨੇ, ਕੱਤ ਕੇ ਪੈਣਾ, ਤੜਕੇ ਫੇਰ ਸਾਜਰੇ ਉੱਠ ਕੇ ਕੰਮ ਕਰਨੇ ਸਾਰੇ ਨਾਲ ਮਾਪਿਆਂ ਦੇ, ਧਾਰਾਂ ਕਢਾਉਣੇ, ਗੋਹੇ ਕੂੜੇ ਸਿੱਟਣੇ, ਫੇਰ ਕੱਤਣ ਫੇਰ ਲੱਗ ਜਾਣਾ ਕੁੜੀਆਂ ਨੇ।
ਸੋ ਪਾ ਕੇ
ਸੋ ਪਾ ਕੇ ਕੱਤਦੀਆਂ ਤਿੰਨ ਜਣ ਜੋੜ ਕੇ ਰਾਤਾਂ ਨੂੰ।
ਅੱਛਾ।
ਜਦ ਕੱਤਣ ਕਤਾਉਣ ਦਾ ਬਹੁਤਾ ਕੰਮ ਸੀ, ਦਰੀਆਂ ਦੁਰੀਆਂ ਬੁਣਦੀਆਂ ਬੁੜੀਆਂ, ਕੁੜੀਆਂ ਸਾਰਾ ਕੁਛ ਕਰਦੀਆਂ ਤੀਆਂ।
ਕੱਢ ਕਢਾਈ।
ਹੱਥ ਹੱਥ ਹੱਥਾਂ ਦੀ ਕ- ਹੈਗੀ ਸੀ ਸਾਰੀ ਸਚਾਈ, ਕੱਢਣਾ ਵੀ ਸੀ, ਦਰੀਆਂ ਵੀ ਬੁਣਨੀਆਂ ਤੀਆਂ, ਸਿੱਟੇ ਕੱਢਦੀਆਂ। ਜਦ ਤਾਂ ਵੀ ਆਹ ਕੁਛ ਤੇ ਬਾਹਰ ਲਿਆਂਦੇ ਲੈਂਦੇ ਰੋਟੀਆਂ ਲੈ ਕੇ ਜਾਂਦੀਆਂ ਖੇਤ, ਤਿੰਨ ਤਿੰਨ ਗੇੜੇ ਲਾਉਂਦੀਆਂ।
ਅੱਛਾ,
ਜਦ ਕਿਹੜਾ ਜਾਣਦਾ ਸੀ।
ਤੇ ਤੁਸੀਂ ਖੇਡਣ ਵੀ ਜਾਇਆ ਕਰਦੀਆਂ?
ਖੇਡਦੇ ਤਾਂ ਅਸੀਂ ਰਾਤ ਨੂੰ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਕੁੜੀਆਂ ਖੇਡਣ ਲੱਗ ਜਾਂਦੀਆਂ।
ਅੱਛਾ, ਕਿਹੜੀ ਕਿਹੜੀਆਂ ਖੇਡਾਂ ਹੁੰਦੀਆਂ ਸੀ ਬੇਬੇ?
ਕਿਹੜੀਆਂ ਕੀ ਆ, ਕਦੇ ਦਾਈਆਂ ਦੁੱਗੜ ਦੇ ਖੇਡ ਲਿਆ, ਕਦੇ ਅੰਨਾ ਹੋ ਕੇ ਝੋਟਾ ਖੇਡ ਲਿਆ, ਕਦੇ ਕੁਛ ਖੇਡ ਲਿਆ, ਬਸ ਆਹ ਖੇਡਣ ਦੀ ਸਾਡੀਆਂ।
ਅੱਡੀ ਛੜੱਪਾ।
ਅੱਡੀ ਸੜੱਪਾ ਖੇਡਦੀਆਂ ਤੀਆਂ, ਆਹ ਤਿੰਨ ਖੇਡਾਂ ਤੀਆਂ।
ਅੱਛਾ, ਰੋੜੇ।
ਹਾਂ, ਰੋੜੇ ਵੀ ਮਾਰਦੇ, ਗੋਹਾ ਵੀ ਵਿੱਚ ਚੱਕ ਕੇ ਗੋਹੇ ਦੇ ਵਿੱਚੋਂ ਵੀ ਰੋੜਾਂ ਕੱਢਦੇ ਹੁੰਦੇ ਸੀ।
ਹਾਂ, ਉਹ ਢੇਰੀਆਂ ਬਣਾ ਕੇ ਨਾ
ਰੋੜੇ ਕੱਢਦੇ, ਢੇਰੀਆਂ ਬਣਾ ਕੇ ਉਹਨੂੰ ਐਂ ਬਣਾ ਕੇ ਉਹਦੇ ਵਿੱਚੋਂ ਉਹਦੇ ਵਿੱਚੋਂ ਉਹਦੇ ਵਿੱਚੋਂ ਫਿਰ ਡੀਕਰੀ ਕੱਢਦੀਆਂ, ਪਿਛਲਾ ਭਾਲ ਤੂੰ ਦੂਜਾ ਭਾਲ, ਦੂਈ ਭਾਲਦੀ ਫਿਰ।
ਵਿੱਚ ਉਹਦੇ ਵਿੱਚ ਪਾ ਲੈਂਦੇ ਇੱਕ ਦੇ ਵਿੱਚ ਹਨਾ। ਫਿਰ ਉਹਨੂੰ ਸਾਰਾ ਗੋਹਾ ਉਹਦਾ ਬਣ ਜਾਂਦਾ ਸੀ ਤੇ ਉਹ ਢੇਰੀਆਂ ਹੁੰਦੀਆਂ ਸੀ ਉਹਦੀਆਂ ਹਨਾ।
ਉਹ ਹਾਂ, ਭੋਰਾ ਭੋਰਾ ਕਰਕੇ ਗੋਹਾ ਉਹਦੇ ਵਿੱਚੋਂ ਡੀਕਰੀ ਕੱਢਦੀਆਂ,
ਠੀਕ ਨੀ ਭਾਲਦੀ।
ਹਮ।
ਡੀਕਰੀ ਭਾਲਦੀਆਂ। ਬਹੁਤ ਕਰਿਆ ਤਾਂ ਕੁਛ ਸਭ ਕੁਛ ਸੀ।
ਹਾਂ ਹਾਂ ਹਾਂ, ਇਹ ਖੇਡ ਤਾਂ ਬਹੁਤ।
ਮਿੱਟੀ ਦੀਆਂ ਖੇਡਾਂ ਕਰਦੀਆਂ ਤੀਆਂ, ਮਿੱਟੀ ਦੀਆਂ ਖੇਡਾਂ ਬਹੁਤ ਬਣਾ ਦੇ ਮੇਰੇ ਭਾਈ ਵਾਂਗੂ ਸਾਨੂੰ ਕਦੇ ਗੱਡਾ ਬਣਾ ਕੇ ਦੇ ਦਿੰਦਾ, ਸਾਨੂੰ ਕਦੇ ਕੁਛ ਬਣਾ ਕੇ ਦੇ ਦਿੰਦਾ।
ਹਾਂ,
ਨਿੱਕੀ ਨਿੱਕੀ ਚੀਜ਼ਾਂ ਮਿੱਟੀ ਦੀਆਂ ਬਹੁਤ ਕਰਦੀਆਂ ਹੁੰਦੀਆਂ।
ਬੋਤਾ ਬਣਾ ਲੈਂਦਾ।
ਹੂੰ।
ਮੈਂ ਤਾਂ ਦੂਜੀਆਂ ਖੇਡਾਂ ਵੀ ਬਥੇਰੀਆਂ ਕਰੀਆਂ ਭਾਈ, ਤੇਰੀ ਮਾਂ ਆਈਆਂ ਵੱਡੀਆਂ।
ਅੱਛਾ। ਅੱਛਾ।
ਵਧੀਆ ਮੇਰੇ ਮੇਚ ਇੱਥੇ ਪਿਆ ਹੀ ਹੈ ਬਣਾਇਆ। ਮੈਂ ਬਣਾ ਦੀ ਲੱਕੀ ਬਾਰੇ ਛੋਟਾ ਜਿਹਾ, ਮੈਂ ਕਿਹਾ ਰੋਟੀ ਖਾਇਆ ਕਰੂਗਾ ਤੇ ਧਰ ਕੇ ਥਾਂ ਧਰ ਕੇ ਆ ਪਿਆ ਜਿਹੜਾ ਕੈੜਾ ਉਹ ਕੁੱਟਿਆ ਨਹੀਂ ਅਜੇ।
ਹਮ, ਅੱਛਾ।
ਕੀ ਮੇਚ?
ਆ ਮੇਚ ਮਿੱਟੀ ਦਾ ਬਣਾਇਆ ਮੈਂ,
ਆਹੋ।
ਆ ਇਹਦਾ ਅੰਦਰ ਹੈ।
ਬੇਬੇ, ਤੁਸੀਂ ਕੀ ਬਣਾਇਆ ਕਰਦੇ? ਤੁਸੀਂ ਕਿਹੜੀ ਖੇਡਾਂ ਬਣਾਇਆ ਕਰਦੇ?
ਮੈਂ ਤਾਂ ਅੱਡੀ ਛੜੱਪਾ ਖੇਲਦਾ, ਇੰਨੇ ਦੂਰ ਖੇਲਦਾ, ਅੰਨਾ ਝੋਟਾ ਬਣਦਾ ਆ ਖੇਡਦੇ ਤੇ। ਹੋਰ ਖੇਡਾਂ ਖੂਡਾਂ ਮੈਨੂੰ ਮੈਂ ਕਰੀਆਂ ਨਹੀਂ, ਮੈਂ ਖਿੱਚਦੀ ਸੀ ਮਿੱਟੀ ਤੋਂ।
ਅੱਛਾ। ਇੱਕ ਰੱਸੀ ਟੱਪਣੀ ਵੀ ਖੇਡਿਆ ਕਰਦੇ ਨਾ?
ਉਹ ਰੱਸੀ ਟੱਪਣਾ ਵੀ ਖੇਲਦੀ ਹਟੀਆਂ।
ਅੱਛਾ। ਇੱਕ ਮੁਰਗਾ ਬੋਲਣਾ ਵੀ ਖੇਡਿਆ ਕਰਦੇ?
ਮੁਰਗਾ ਬੋਲਣਾ।
ਹਾਂ, ਕੁੱਕੜੂ ਕੁੜੂ ਮੁਰਗਾ ਬੋਲੇ ਕੁੱਕੜੂ ਕੁੜੂ।
ਹਾਂ ਹਾਂ, ਜਦ ਤੜਕੇ ਬੋਲਦੇ ਤੇ ਮੁੜ ਕੁਕੜੂ ਕੁੜੂ।
ਹਾਂ ਹਾਂ।
ਤੇ ਅੰਨਾ ਝੋਟਾ ਤੁੜੁਕ ਤੁੜੂ।
ਹਾਂ,
ਤੇ ਇੱਕ ਬਾਬਾ ਤੇਰੀ ਧੁੱਪ ਲੁੱਟ ਲਈ।
ਇਹ ਵੀ ਕਹਿੰਦੀਆਂ ਸੀ ਜਦ।
ਇਹ ਵੀ ਕਹਿੰਦੇ।
ਹਾਂ, ਲੈ ਨੀ ਰੂਪਾ ਨਲੀ ਵਗਾ, ਮੈਥੋਂ ਨੀ ਵਗਦੀ ਤੂੰ ਹੀ ਵਗਾ।
ਹਾਂ
ਤੇ ਇੱਕ ਇੱਕ ਬਿੱਲੀ ਬਣ ਜਾਂਦੀ, ਇੱਕ ਮਾਸੀ ਬਣ ਜਾਂਦੀ। ਜਦੋਂ ਬਿੱਲੀ ਨਾ ਫਿਰ ਮਾਸੀ ਚਲੀ ਜਾਂਦੀ ਸੀ ਆਪਣਾ ਸਾਰਾ ਸਮਾਨ ਰੱਖ ਕੇ ਉੱਥੇ ਤੇ ਉਹਨਾਂ ਦੇ ਕੁੜੀਆਂ ਦੇ ਕੋਲੇ, ਤੇ ਤਾਂ ਫਿਰ ਆ ਬਿੱਲੀ ਫਟਾਫਟ ਖਾ ਜਾਂਦੀ ਸੀ। ਫਿਰ ਉਹ ਆ ਕੇ ਕਹਿੰਦੀ ਸੀਗੀ, ਅਹ ਬਿੱਲੀ ਨੀ ਬਿੱਲੀਏ ਤੈਂ ਕਿਉਂ ਖਾਧਾ?
ਹਾਂ
ਨਾ ਨੀ ਮਾਸੀਏ ਮੈਂ ਨੀ ਖਾਧਾ। ਉਹ ਇੱਕ ਦੂਸਰੇ ਦੇ ਥੱਲੇ ਦੀ ਮਤਲਬ ਕਿ ਜੋਟੀਆਂ ਪਾਈਆਂ ਹੁੰਦੀਆਂ ਸੀ, ਉਹਨਾਂ ਜੋਟੀਆਂ ਦੇ ਹੇਠਾਂ ਦੀ ਲੰਘ ਲੰਘ ਕੇ ਇੱਧਰ ਉੱਧਰ ਭੱਜੀ ਜਾਂਦੀ ਸੀ ਕਿ ਮਗਰ ਮਗਰ ਪੈ ਜਾਂਦੀ ਸੀਗੀ ਮਾਸੀ ਬਿੱਲੀ ਦੇ।
ਹਾਂ, ਭੱਜੀਆਂ ਦਿਖਾਉਂਦੀਆਂ
ਤੇ ਇੱਕ ਆਹ ਖੇਡ ਹੁੰਦੀ ਸੀ, ਇੱਕ ਹੁੰਦੀ ਸੀਗੀ ਉਹ ਫੋਕ ਮਾਲ, ਹਾਂਜੀ ਮਾਲ, ਕਿਹਦਾ ਵਿਆਹ, ਫਲਾਣੀ ਕੁੜੀ ਦਾ ਵਿਆਹ, ਕੀ ਕੁਝ ਆਇਆ, ਬਾਜਾ ਢੋਲਕੀਆਂ ਪੀ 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 ਪੀ।
ਭੁੱਲ ਜਾਂਦੀ ਤੇ ਕੋਈ ਚੀਜ਼ ਦੀ ਯਾਦ ਨਹੀਂ ਵੀ ਹੁਣ।
ਇੱਕ ਕੋਟਲਾ ਛਪਾਕੀ ਜੁੰਮੇਰਾਤ ਆਈ ਹੈ, ਉਹ ਕੋਟਲਾ ਧੂਈ ਚ ਮਾਰਿਆ ਕਰਦੇ ਵੱਟ ਕੇ।
ਇਹ ਜਿਹਾ ਕੁਝ ਨਹੀਂ। ਵੱਟ ਕੇ ਰੱਸੀ ਦਾ ਪਾਉਂਦੀ ਹੈ ਤੇ ਆਪਦੇ ਚੁੰਨੀ ਦਾ ਚੁੰਨੀ ਦਾ ਮਾਰ ਕੇ ਮਾਰ ਕੇ ਢੂਹੀ ਦੇ ਵਿੱਚ ਅਗਲੇ ਦੜਕ ਦੇ ਕੇ
ਹਾਂ ਹਾਂ, ਚੁੰਨੀ ਦਾ ਵੱਟ ਕੇ ਵੀ।
ਟੱਪ ਕੇ ਮਾਰਦੇ ਹਟੀਆਂ।
ਮਾਰਦੇ। ਕਾਲੀ ਕੋਟ ਸੀ ਤਾਂ ਕਾਲੀ ਕੋਟਲਾ ਕਹਿੰਦੇ ਹੁੰਦੇ, ਕਾਲੀ ਕੋਟ, ਕਾਲੀ ਕੋਟ
ਕਾਲੀ ਕੋਟੜੇ ਦੀ ਮਾਰ,
ਹਾਂ, ਕੱਜ ਕੋਟਲਾ, ਉਹ ਵੀ ਕੱਜ ਕੋਟਲਾ ਛਪਾਕੀ ਜੁੰਮੇਰਾਤ
ਮਾਰ।
ਕਾਲੀ ਕੋਟੜੇ ਦੀ ਮਾਰ।
ਆਈ ਹੈ, ਜਿਹੜਾ ਅੱਗੇ ਪਿੱਛੇ ਝਾਕੇ ਉਹਦੀ ਸਮਝ ਆਈ ਹੈ। ਉਹ ਬਈ ਜਿਹਨੇ ਤਾਂ ਪਿੱਛੇ ਲੱਭ ਲਿਆ ਠੀਕ ਹੈ, ਜਿਹਨੂੰ ਨਾ ਲੱਭਿਆ ਗਿਆ ਵਿਚਾਰੀ ਅੱਗੇ ਅੱਖਾਂ ਕਰੀ ਰੱਖਦੀ ਸੀਗੀ, ਉਹ ਫਸ ਜਾਂਦੀ ਸੀ।
ਉਹ ਅੱਖਾਂ ਮੀਚੀ ਰੱਖਦਾ ਸੀ, ਅੱਖਾਂ ਮੀਚੀ ਰੱਖਦੀ ਸੀ ਉਹ।
ਹਾਂ, ਉਹਦੇ ਟੋਕਣੇ ਜਾਂਦੇ ਤੇ ਪਤਾ ਲੱਗਦਾ ਸੀ।
ਉਹਦੇ ਅੰਦਰ ਦਨੇ ਮਾਰਦੇ ਤੇ ਰੱਖ ਦੇ ਕੇ
ਉਹ ਫੇਰ ਮਾਰਦੇ।
ਆ ਜਾ ਕੋਟੀ ਵੀ ਸਾਡੇ ਕੋਲ ਤਾਂ।
ਤੁਸੀਂ ਬੇਬੇ ਬਹੁਤ ਸੋਹਣੀ ਜਾਣਕਾਰੀ ਸਾਨੂੰ ਦੇ ਰਹੇ ਹੋ ਨਾ, ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਤੁਹਾਡੇ ਕੋਲੇ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ। ਤੁਸੀਂ ਸਾਡੇ ਘਰ ਦੇ ਵਿੱਚ ਬਜ਼ੁਰਗ ਬੈਠੇ ਹੋ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਤੇ ਸਾਡੀਆਂ ਮਾਵਾਂ ਸਾਨੂੰ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਦੱਸਦੀਆਂ ਨੇ। ਪਹਿਲਾਂ ਵਾਲੀਆਂ ਗੱਲਾਂ ਤਾਂ ਹੁਣ ਰਹੀਆਂ ਨਹੀਂ ਹੈਗੀਆਂ।
ਸਾਡੇ ਗੀਤਾਂ ਵਰਗੇ ਤਾਂ ਗੀਤ ਨਹੀਂ ਕਿਸੇ ਦੇ।
ਤੇ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ।